ਸਤਿ ਸ਼੍ਰੀ ਅਕਾਲ ਜੀ ਸਾਡੇ ਲੁਚਕਾਣੀ ਤੋਂ ਸਾਡੇ ਕੁਝ ਸਾਥੀ ਜਿਹੜੇ ਸੀ ਉਹ ਹਾਰਪੀਟਾਂ ਵਾਸਤੇ ਰਾਤ ਸਮਗਰੀ ਲੈ ਕੇ ਜਾ ਰਹੇ ਸੀ ਬੜੀ ਦੁਖਦਾਈ ਖਬਰ ਮੈਨੂੰ ਮਿਲੀ ਕਿ ਉਹਨਾਂ ਦੀ ਟਰਾਲੀ ਦੇ ਵਿੱਚ ਪਿੱਛੋਂ ਕਿਸੇ ਨੇ ਆ ਕੇ ਟਰੱਕ ਮਾਰਿਆ ਔਰ ਟਰਾਲੀ ਵੀ ਉਲਟ ਗਈ ਔਰ ਉਹਦੇ ਨਾਲ ਸਭ ਤੋਂ ਜ਼ਿਆਦਾ ਜਿਹੜਾ ਦੁਖਦਾਈ ਸੀਗਾ ਵੀ ਸਾਡੇ ਇੱਕ ਸਾਥੀ ਦੀ ਜਾਨ ਚਲੀ ਗਈ ਔਰ ਦੋ ਹਸਪਤਾਲ ਚ ਪਰਤੀ ਸੀ ਮਾਨੂੰ ਉਹਨੂੰ ਮਿਲਿਆ ਮਨ ਬਹੁਤ ਉਦਾਸ ਹੈ ਔਰ ਬਹੁਤ ਜਿਹੜੀ ਉਹਨਾਂ ਦੀ ਪਰਿਵਾਰਾਂ ਦੀ ਪੀੜਾ ਹੈਗੀ ਆ ਜਿਹੜਾ ਸਾਥੀ ਚਲਾ ਗਿਆ ਉਹਦੇ ਦੋ ਬੇਟੀਆਂ ਉਹਦਾ ਇੱਕ ਬੇਟਾ ਛੋਟਾ ਜਿਹਾ ਔਰ ਕਮਾਂਡ ਵਾਲਾ ਉਹ ਇਕੱਲਾ ਹੀ ਸੀਗਾ ਸੋ ਇੱਕਦਮ ਜਿਹੜਾ ਹੈਗਾ ਸਾਰਾ ਪਰਿਵਾਰ ਜਿਹੜਾ ਹੈਗਾ ਉਹ ਬੇਸਾਰਾ ਔਰ ਲੇਕਿਨ ਮੈਂ ਉਹਨਾਂ ਨੂੰ ਮਿਲ ਕੇ ਮੈਂ ਇਹ ਦਲਾਸਾ ਦਿੱਤਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ ਉਹਨਾਂ ਦੀ ਪੂਰੀ ਟੇਕ ਕੇਅਰ ਕਰਾਂਗੇ ਔਰ ਜਿਹੜੇ ਦੋਸ਼ੀ ਆ ਗਏ ਉਹਨਾਂ ਤੇ ਕਾਰਵਾਈ ਵੀ ਕਰਾਵਾਂਗੇ ਤੇ ਜਿਹੜੇ ਦੋਨੋਂ ਹਸਪਤਾਲ ਚ ਦਾਖਲ ਹੈ ਮੈਂ ਉਹਨਾਂ ਨੂੰ ਵੀ ਮਿਲਿਆ ਔਰ ਉਹਨਾਂ ਨੂੰ ਜਿਹੜੇ ਪਰਿਵਾਰਾਂ ਨੂੰ ਤੇ ਉਹਨਾਂ ਦਾ ਇਲਾਜ ਕਰਾ ਰਹੇ ਆ ਅਸੀਂ ਫਰਿਸ਼ਤੇ ਚੋਂ ਔਰ ਮੈਂ ਅਜਮਾਨ ਜੋਗ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕੀਤੀ ਆ ਅਸੀਂ ਉਹਨਾਂ ਦੀ ਵੈਸੇ ਵੀ ਜਿਹੜੀ ਹੈਗੀ ਹਰ ਸੰਭਵ ਕੋਸ਼ਿਸ਼ ਕਰਾਂਗੇ ਉਹਨਾਂ ਦੀ ਮਦਦ ਵੀ ਕਰਾਂਗੇ ਇਲਾਜ ਵੀ ਕਰਾਵਾਂਗੇ ਉਹਨਾਂ ਦਾ ਤੇ ਵਾਹਿਗੁਰੂ ਅਗੇ ਅਰਦਾਸ ਕਰਦੇ ਆ ਕਿ ਬਹੁਤ ਜਲਦੀ ਤੰਦਰੁਸਤ ਹੋ ਕੇ ਆਪਣੇ ਪਰਿਵਾਰਾਂ ਦੇ ਵਿੱਚ ਆਣ ਉਹ ਤੇ ਜਿਹੜਾ ਸਾਥੀ ਵਿਛੜ ਗਿਆ ਉਹਦੇ ਵੀ ਪਰਿਵਾਰ ਦੀ ਅਸੀਂ ਬਾਹਰ ਫੜਾਂਗੇ ਔਰ ਉਹਨਾਂ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ ਪਰ ਉਹਨਾਂ ਦੀ ਕਮੀ ਪੂਰੀ ਨਹੀਂ ਹੋ ਸਕਦੀ ਸੋ ਮੇਰੀ ਅਗੇ ਵਾਸਤੇ ਜਿਹੜੇ ਬੰਦੇ ਵੀ ਰਾਹਤ ਸਮਗਲੇ ਲੈ ਕੇ ਜਾਂਦੇ ਔਰ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਨੂੰ ਦੱਸਦਾ ਕਰੋ ਅਸੀਂ ਕੋਈ ਤੁਹਾਡੇ ਵਾਸਤੇ ਕੋਈ ਟਰੱਕ ਦਾ ਜਾਂ ਹੋਰ ਕੋਈ ਬੰਦੋਬਸਤ ਕਰ ਦਿਆ ਕਰਾਂਗੇ ਤੇ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ ਸੋਲੇ ਕਿਉਂਕਿ ਪਹਿਲਾਂ ਹੀ ਪੰਜਾਬ ਦੇ ਵਿੱਚ ਮੁਸੀਬਤਾਂ ਦਾ ਪਹਾੜ ਟੁੱਟਿਆ ਹੋਇਆ ਆੜਾਂ ਦੇ ਰੂਪ ਦੇ ਵਿੱਚ ਤੇ ਇਹ ਬੜਾ ਇੱਕ ਬਹੁਤ ਹੀ ਮਰੇ ਜੜਾ ਹੈਗਾ ਕੋ ਨੂੰ ਸਦਮਾ ਲੱਗਿਆ ਔਰ ਇਹ ਪਰਿਵਾਰ ਵਾਸਤੇ ਖਾਸ ਕਰਕੇ ਜਿਹੜਾ ਸਾਥੀ ਚਲਾ ਗਿਆ ਉਹਨਾਂ ਦੇ ਪਰਿਵਾਰ ਲਈ ਬੜਾ ਸਹਿਦੁੱਖ ਹੈ ਇਹ ਲੇਕਿਨ ਸਾਰਾ ਨਗਰ ਹੋ ਕੇ ਮਦਦ ਕਰ ਰਿਹਾ ਔਰ ਅਸੀਂ ਵੀ ਉਹਨਾਂ ਦੀ ਮਦਦ ਕਰਾਂਗੇ ਸਤਿ ਸ਼੍ਰੀ ਅਕਾਲ ਜੀ ਸਾਡੇ ਲੁਚਕਾਣੀ ਤੋਂ ਸਾਡੇ ਕੁਝ ਸਾਥੀ ਜਿਹੜੇ ਸੀ ਉਹ ਹਾਰਡ ਪੀਟ ਤਾਂ ਵਾਸਤੇ ਰਾਤ ਸਮਗਰੀ ਲੈ ਕੇ ਜਾ ਰਹੇ ਸੀ ਬੜੀ ਦੁਖਦਾਈ ਖਬਰ ਮੈਨੂੰ ਮਿਲੀ ਕਿ ਉਹਨਾਂ ਦੀ ਟਰਾਲੀ ਦੇ ਵਿੱਚ ਪਿੱਛੋਂ ਕਿਸੇ ਨੇ ਆ ਕੇ ਟਰੱਕ ਮਾਰਿਆ ਔਰ ਟਰਾਲੀ ਵੀ ਉਲਟ ਗਈ ਔਰ ਉਹਦੇ ਨਾਲ ਸਭ ਤੋਂ ਜ਼ਿਆਦਾ ਜਿਹੜਾ ਦੁਖਦਾਈ ਸੀਗਾ ਵੀ ਸਾਡੇ ਇੱਕ ਸਾਥੀ ਦੀ ਜਾਨ ਚਲੀ ਗਈ ਔਰ ਦੋ ਹਸਤਾਚ ਪਰਤੀ ਸੀ ਮਾਨੂੰ ਉਹਨੂੰ ਮਿਲਿਆ ਮਨ ਬਹੁਤ ਉਦਾਸ ਹੈ ਔਰ ਬਹੁਤ ਜੜੀ ਉਹਨਾਂ ਦੀ ਪਰਿਵਾਰਾਂ ਦੀ ਪੀੜਾ ਹੈਗੀ ਆ ਜਿਹੜਾ ਸਾਥੀ ਚਲਾ ਗਿਆ ਉਹਦੇ ਦੋ ਬੇਟੀਆਂ ਉਹਦੀ ਇੱਕ ਬੇਟਾ ਛੋਟਾ ਜਿਹਾ ਔਰ ਕਮਾਂਡ ਵਾਲਾ ਉਹ ਇਕੱਲਾ ਹੀ ਸੀਗਾ ਸੋ ਇੱਕਦਮ ਜਿਹੜਾ ਹੈਗਾ ਸਾਰਾ ਪਰਿਵਾਰ ਜਿਹੜਾ ਹੈਗਾ ਉਹ ਬੇਸਾਰਾ ਔਰ ਲੇਕਿਨ ਮੈਂ ਉਹਨਾਂ ਨੂੰ ਮਿਲ ਕੇ ਮੈਂ ਇਹ ਦਲਾਸਾ ਦਿੱਤਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ ਉਹਨਾਂ ਦੀ ਪੂਰੀ ਟੇਕ ਕੇਅਰ ਕਰਾਂਗੇ ਔਰ ਜਿਹੜੇ ਦੋਸ਼ੀ ਆ ਗਏ ਉਹਨਾਂ ਤੇ ਕਾਰਵਾਈ ਵੀ ਕਰਾਵਾਂਗੇ ਤੇ ਜਿਹੜੇ ਦੋਨੋਂ ਹਸਪਤਾਲ ਚ ਦਾਖਲ ਹੈ ਮੈਂ ਉਹਨਾਂ ਨੂੰ ਵੀ ਮਿਲਿਆ ਔਰ ਉਹਨਾਂ ਨੂੰ ਜਿਹੜੇ ਪਰਿਵਾਰਾਂ ਨੂੰ ਤੇ ਉਹਨਾਂ ਦਾ ਇਲਾਜ ਕਰਾ ਰਹੇ ਆ ਅਸੀਂ ਫਰਿਸ਼ਤੇ ਚੋਂ ਔਰ ਮੈਂ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕੀਤੀ ਆ ਅਸੀਂ ਉਹਨਾਂ ਦੀ ਵੈਸੇ ਵੀ ਜਿਹੜੀ ਹੈਗੀ ਆਰ ਸੰਭਵ ਕੋਸ਼ਿਸ਼ ਕਰਾਂਗੇ ਉਹਨਾਂ ਦੀ ਮਦਦ ਵੀ ਕਰਾਂਗੇ ਇਲਾਜ ਵੀ ਕਰਾਵਾਂਗੇ ਉਹਨਾਂ ਦਾ ਤੇ ਵਾਹਿਗੁਰੂ ਅਗੇ ਅਰਦਾਸ ਕਰਦੇ ਆ ਕਿ ਬਹੁਤ ਜਲਦੀ ਤੰਦਰੁਸਤ ਹੋ ਕੇ ਆਪਣੇ ਪਰਿਵਾਰਾਂ ਦੇ ਵਿੱਚ ਚਾਣ ਹੋ ਉਹ ਤੇ ਜਿਹੜਾ ਸਾਥੀ ਵਿਛੜ ਗਿਆ ਉਦੇਵੀ ਪਰਿਵਾਰ ਦੀ ਅਸੀਂ ਬਾਹ ਫੜਾਂਗੇ ਔਰ ਉਹਨਾਂ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ ਬਟ ਉਹਨਾਂ ਦੀ ਕਮੀ ਪੂਰੀ ਨਹੀਂ ਹੋ ਸਕਦੀ। ਸੋ ਮੇਰੀ ਅੱਗੇ ਵਾਸਤੇ ਜਿਹੜੇ ਬੰਦੇ ਵੀ ਰਾਹਤ ਸਮਗਲੇ ਲੈ ਕੇ ਜਾਂਦੇ ਔਰ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਨੂੰ ਦੱਸਦਾ ਕਰੋ ਅਸੀਂ ਕੋਈ ਤੁਹਾਡੇ ਵਾਸਤੇ ਕੋਈ ਟਰੱਕ ਦਾ ਜਾਂ ਹੋਰ ਕੋਈ ਬੰਦੋਬਸਤ ਕਰ ਦਿਆ ਕਰਾਂਗੇ। ਤੇ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ ਸੋਲੇ ਕਿਉਂਕਿ ਪਹਿਲਾਂ ਹੀ ਪੰਜਾਬ ਦੇ ਵਿੱਚ ਮੁਸੀਬਤਾਂ ਦਾ ਪਹਾੜ ਟੁੱਟਿਆ ਹੋਇਆ ਆੜਾਂ ਦੇ ਰੂਪ ਦੇ ਵਿੱਚ ਤੇ ਇਹ ਬੜਾ ਇੱਕ ਬਹੁਤ ਹੀ ਮਰੇ ਜਿਹੜਾ ਹੈਗਾ ਕੋਈ ਨੂੰ ਸਦਮਾ ਲੱਗਿਆ। ਔਰੇ ਪਰਿਵਾਰ ਵਾਸਤੇ ਖਾਸ ਕਰਕੇ ਜਿਹੜਾ ਸਾਥੀ ਚਲਾ ਗਿਆ ਉਹਨਾਂ ਦੇ ਪਰਿਵਾਰ ਲਈ ਬੜਾ ਸਹਿ ਦੁੱਖ ਹੈ। ਲੇਕਿਨ ਸਾਰਾ ਨਗਰ ਹੋ ਕੇ ਮਦਦ ਕਰ ਰਿਹਾ ਔਰ ਅਸੀਂ ਵੀ ਉਹਨਾਂ ਦੀ ਮਦਦ ਕਰਾਂਗੇ।